ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਦਸਵੇਂ ਗੁਰੂ ਮਹਾਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਾਰੇ ਗੱਲਾਂ ਕਰਾਂਗੇ, ਜ਼ਰੂਰੀ ਗੱਲਾਂ ਕਰਾਂਗੇ, ਜਿਨ੍ਹਾਂ ਦੇ ਚਾਲੀ ਸਿੱਖਾਂ ਨੇ ਦੁਸ਼ਮਣ ਦੇ ਦਸ ਲੱਖ ਦੀ ਫੌਜ ਦੇ ਨਾਲ ਯੁੱਧ ਕੀਤਾ ਸੀ ਅਤੇ ਯੁੱਧ ਵਿੱਚ ਫਤਿਹ ਹਾਸਲ ਕੀਤੀ, ਜਿਨ੍ਹਾਂ ਨੇ ਮਾਨਵਤਾ ਦੀ ਭਲਾਈ ਦੀ ਖਾਤਰ ਆਪਣਾ ਸਾਰਾ ਪਰਿਵਾਰ ਹੀ ਕੁਰਬਾਨ ਕਰ ਦਿੱਤਾ, ਜਿਨ੍ਹਾਂ ਦੇ ਹਰ ਤੀਰ ਵਿੱਚ ਸੋਨਾ ਲੱਗਿਆ ਹੁੰਦਾ ਸੀ ਤਾਂ ਕਿ ਕੋਈ ਦੁਸ਼ਮਣ ਕਿ ਕੋਈ ਦੁਸ਼ਮਣ ਇਸ ਤੀਰ ਨਾਲ ਜ਼ਖਮੀ ਹੋ ਜਾਵੇ ਤਾਂ ਉਸ ਦਾ ਇਲਾਜ ਕਰਾ ਸਕੇ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਕੁਝ ਗੱਲਾਂ ਨੂੰ ਵਿਸਥਾਰ ਨਾਲ ਜਾਣਦੇ ਹਾਂ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਬਾਈ ਦਸੰਬਰ ਸੋਲਾਂ ਸੌ ਛਿਆਹਠ ਈਸਵੀ ਪਟਨਾ ਸ਼ਹਿਰ ਬਿਹਾਰ ਵਿਖੇ ਹੋਇਆ। ਪਟਨਾ ਦੀ ਪਵਿੱਤਰ ਧਰਤੀ ਉੱਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਅਤੇ ਮਾਤਾ ਗੁਜਰੀ ਜੀ ਦੇ ਕੁੱਖੋਂ ਹੋਇਆ, ਜਿੱਥੇ ਗੁਰਦੁਆਰਾ ਸਾਹਿਬ ਤਖਤ ਪਟਨਾ ਸਾਹਿਬ ਗੁਰਦੁਆਰਾ ਬਿਹਾਰ ਸ੍ਰੀ ਗੁਰੂ ਤੇਗ ਬਹਾਦਰ ਜੀ ਅਤੇ ਮਾਨਵਤਾ ਦੀ ਭਲਾਈ ਵਾਸਤੇ ਅਸਾਮ ਗਏ ਹੋਏ ਸੀ। ਗੁਰੂ ਜੀ ਦੇ ਬਚਪਨ ਦਾ ਨਾਮ ਗੋਬਿੰਦ ਰਾਏ ਰੱਖਿਆ ਗਿਆ। ਗੁਰੂ ਜੀ ਦੇ ਪੰਜ ਸਾਲ ਮਾਮਾ ਕਿਰਪਾਲ ਚੰਦ ਦੀ ਦੇਖਭਾਲ ਵਿੱਚ ਲੱਗ ਗਏ। ਛੋਟੀ ਉਮਰ ਵਿੱਚ ਗੁਰੂ ਜੀ ਨਕਲੀ ਯੁੱਧ ਕਰਿਆ ਕਰਦੇ ਸਨ। ਉਹਨਾਂ ਦੇ ਤੀਰ ਕਮਾਨ ਅਤੇ ਅਸਤਰ ਸ਼ਸਤਰ ਹੋਇਆ ਕਰਦੇ ਸਨ। ਗੁਰੂ ਜੀ ਤੇਗ ਬਹਾਦਰ ਜੀ ਚਾਰ ਸਾਲ ਬਾਅਦ ਪਟਨਾ ਸਾਹਿਬ ਪਹੁੰਚੇ। ਫਿਰ ਉਹਨਾਂ ਨੇ ਆਪਣੇ ਪੁੱਤਰ ਦੇ ਦਰਸ਼ਨ ਕੀਤੇ। ਸੰਨ ਸੋਲਾਂ ਸੌ ਬਹੱਤਰ ਈਸਵੀ ਵਿੱਚ ਗੁਰੂ ਜੀ ਆਪਣੇ ਪਰਿਵਾਰ ਸਮੇਤ ਸ੍ਰੀ ਗੁਰੂ ਤੇਗ ਬਹਾਦਰ ਜੀ ਆਪਣੇ ਪਰਿਵਾਰ ਸਹਿਤ ਅਨੰਦਪੁਰ ਸਾਹਿਬ ਪਹੁੰਚੇ, ਜਿਸ ਅਸਥਾਨ ਦਾ ਨਾਂ ਚੱਕ ਨਾਨਕੀ ਹੋਇਆ ਕਰਦਾ ਸੀ। ਅਨੰਦਪੁਰ ਸਾਹਿਬ ਆ ਕੇ ਬਾਲਕ ਗੋਬਿੰਦ ਰਾਏ ਨੇ ਘੋੜਸਵਾਰੀ ਸਿੱਖੀ, ਅਸਤਰ ਚਲਾਵੇ ਚਲਾਉਣੇ ਸਿੱਖੇ, ਨਾਲ ਹੀ ਗੁਰਮੁਖੀ, ਫਾਰਸੀ, ਸੰਸਕ੍ਰਿਤ ਅਤੇ ਅਨੇਕਾਂ ਭਾਸ਼ਾਵਾਂ ਵੀ ਦਾ ਵੀ ਗਿਆਨ ਪ੍ਰਾਪਤ ਕੀਤਾ। ਕਸ਼ਮੀਰੀ ਪੰਡਤ ਦਾ ਇੱਕ ਦਲ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਮਿਲਣ ਆਇਆ, ਅਨੰਦਪੁਰ ਸਾਹਿਬ ਆਇਆ। ਉਹਨਾਂ ਨੇ ਦੱਸਿਆ ਕਿ ਕੋਈ ਜ਼ਬਰਦਸਤੀ ਮੁਸਲਮਾਨ ਬਣਾ ਰਿਹਾ ਹੈ, ਇਸ ਦੀ ਸ਼ਿਕਾਇਤ ਕੀਤੀ। ਇਸ ਵਿਸ਼ੇ ਵਿੱਚ ਗੁਰੂ ਜੀ ਵਿੱਚ ਗੁਰੂ ਜੀ ਅੱਗੇ ਪ੍ਰਾਰਥਨਾ ਕੀਤੀ ਤੇ ਕਿਹਾ ਕਿ ਸਾਨੂੰ ਹਿੰਦੂ ਧਰਮ ਦੀ ਰਕਸ਼ਾ ਰਕਸ਼ਾ ਕਰਨੀ ਲਈ ਕਿਸੇ ਮਹਾਨ ਵਿਅਕਤੀ ਦੇ ਬਲੀਦਾਨ ਦੀ ਜ਼ਰੂਰਤ ਹੈ। ਉਸ ਸਮੇਂ ਵਰਸ਼ ਬਾਲਕ ਗੋਬਿੰਦ ਰਾਏ ਆਪਣੇ ਪਿਤਾ ਦੇ ਪਾਸ ਹੀ ਬੈਠੇ ਸਨ। ਉਹਨਾਂ ਆਪਣੇ ਪਿਤਾ ਨੂੰ ਕਿਹਾ ਕਿ ਇਸ ਮਹਾਨ ਕਾਰਯ ਕਰਨੇ ਕੇ ਲਈ ਇਸ ਮਹਾ ਤੁਹਾਡੇ ਤੋਂ ਮਹਾਨ ਕੌਣ ਹੋ ਸਕਦਾ ਹੈ? ਜੇ ਬਲੀਦਾਨ ਦੇ ਕੇ ਕਿਸੇ ਸਮੱਸਿਆ ਦਾ ਹੱਲ ਨਿਕਲ ਸਕਦਾ ਹੈ ਤਾਂ ਉਹਨਾਂ ਨੇ ਕਿਹਾ, ਪਿਤਾ ਜੀ, ਆਪਣਾ ਬਲੀਦਾਨ ਦੇ ਕੇ ਆਪ ਇਹਨਾਂ ਪੰਡਤਾਂ ਦੀ ਰਕਸ਼ਾ ਕਰੋ, ਰੱਖਿਆ ਕਰੋ। ਆਪਣੇ ਪੁੱਤਰ ਦੇ ਮੁਖ ਚੋਂ ਅਜਿਹੇ ਸ਼ਬਦ ਸੁਣ ਕੇ ਗੁਰੂ ਤੇਗ ਬਹਾਦਰ ਜੀ ਬਹੁਤ ਖੁਸ਼ ਹੋਏ ਅਤੇ ਪੰਡਤਾਂ ਨੂੰ ਕਹਿਣ ਲੱਗੇ, ਤੁਸੀਂ ਜਾ ਕੇ ਕਹੋ ਕਿ ਸਾਡੇ ਅਨੰਦਪੁਰ ਵਾਸੀ ਗੁਰੂ ਇਸਲਾਮ ਧਰਮ ਕਬੂਲ ਕਰ ਲੈਂਦੇ ਹਨ ਤਾਂ ਅਸੀਂ ਵੀ ਇਸਲਾਮ ਧਰਮ ਕਬੂਲ ਕਰ ਲਵਾਂਗੇ। ਪੰਡਤਾਂ ਨੇ ਇਹ ਖ਼ਬਰ ਔਰੰਗਜ਼ੇਬ ਕੋਲ ਭੇਜੀ ਗਈ। ਫਿਰ ਔਰੰਗਜ਼ੇਬ ਨੇ ਗੁਰੂ ਜੀ ਨੂੰ ਬੰਦੀ ਬਣਾ ਲਿਆ। ਇਸਲਾਮ ਧਰਮ ਕਬੂਲ ਕਰਨ ਲਈ ਕਿਹਾ। ਗੁਰੂ ਜੀ ਦੁਆਰਾ ਇਸਲਾਮ ਧਰਮ ਨਾ ਕਬੂਲ ਕਰਨ ਸਮੇਂ ਤਾਂ ਗਿਆਰਾਂ ਨਵੰਬਰ ਸੋਲਾਂ ਸੌ ਪਚੱਤਰ ਈਸਵੀ ਵਿੱਚ ਦਿੱਲੀ ਦੀ ਚਾਂਦਨੀ ਚੌਕ ਵਿੱਚ ਬੜੀ ਕਰੂਰਤਾ ਦੇ ਸਾਥ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਸ਼ਹੀਦ ਦੇ ਸਮੇਂ ਸ਼ਹੀਦੀ ਤੋਂ ਪਹਿਲਾਂ ਹੀ ਅੰਤਰਜਾਮੀ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਆਪਣੇ ਪੁੱਤਰ ਸ੍ਰੀ ਗੁਰੂ ਗੋਬਿੰਦ ਰਾਏ ਕੋ ਪੰਜ ਪੈਸੇ ਅਤੇ ਨਾਰੀਅਲ ਭੇਟ ਕਰਕੇ ਸਿੱਖਾਂ ਦੇ ਦਸਵੇਂ ਗੁਰੂ ਘੋਸ਼ਿਤ ਕਰ ਦਿੱਤਾ। ਨੌ ਸਾਲ ਦੀ ਉਮਰ ਵਿੱਚ ਗੁਰਗੱਦੀ 'ਤੇ ਬੈਠ ਕੇ ਗੁਰੂ ਗੋਬਿੰਦ ਸਿੰਘ ਜੀ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਉਹਨਾਂ ਨੇ ਕਈ ਮੁਕਾਬਲੇ ਕਰਦੇ ਹੋਏ ਸਿੱਖ ਪੰਥ ਸ਼ਕਤੀਸ਼ਾਲੀ ਨੇਤ੍ਰਿਤਵ ਕੀਆ। ਸਭ ਤੋਂ ਵੱਡੀ ਸਮੱਸਿਆ ਮੁਗਲ ਸਮਰਾਟ ਤੇ ਔਰੰਗਜ਼ੇਬ ਦੀ ਧਾਰਮਿਕ ਕੱਟੜਤਾ ਸੀ। ਉਹ ਸਾਰੇ ਦੇਸ਼ ਨੂੰ ਜ਼ਬਰਦਸਤੀ ਇਸਲਾਮ ਦੇਸ਼ ਬਣਾਉਣਾ ਚਾਹੁੰਦੇ ਸਨ। ਉਹਨਾਂ ਨੇ ਹਿੰਦੂਆਂ ਨੂੰ ਜ਼ਬਰਦਸਤੀ ਮੁਸਲਮਾਨ ਬਣਾਉਣਾ ਸ਼ੁਰੂ ਕਰ ਦਿੱਤਾ। ਉਹਨਾਂ ਦੇ ਮੰਦਰ ਡਿਗਾ ਦਿੱਤੇ ਅਤੇ ਉੱਥੇ ਗਵਰਨਰ ਅਤੇ ਅਧਿਕਾਰੀ ਬਹੁਤ ਨਿਰਦਈ ਸਨ। ਜਿਵੇਂ ਹੀ ਸਰਹੰਦ ਦਾ ਫੌਜਦਾਰ ਵਜ਼ੀਰ ਖਾਂ, ਉਹ ਸਿੱਖਾਂ ਨੂੰ ਖਤਮ ਕਰਨ ਦੀ ਤਾਕ ਵਿੱਚ ਸਨ। ਚਾਹੇ ਬਹੁਤ ਹਿੰਦੂ ਅਤੇ ਔਰੰਗਜ਼ੇਬ ਨਫ਼ਰਤ ਕਰਦੇ ਸਨ, ਪਰ ਕੁਝ ਪਹਾੜੀ ਰਾਜੇ ਜਿਹੇ ਲੋਕ ਵੀ ਸਨ ਜੋ ਮੁਗਲਾਂ ਨੂੰ ਆਗਿਆ ਦਾ ਪਾਲਣ ਕਰਦੇ ਸਨ। ਉਹ ਗੁਰੂ ਜੀ ਦੀ ਬੜ੍ਹਦੀ ਬੜ੍ਹਦੀ ਹੋਈ ਸੰਗਤਾਂ 'ਤੇ ਈਰਖਾ ਕਰਨ ਲੱਗੇ ਅਤੇ ਉਹਨਾਂ ਦੇ ਖਿਲਾਫ ਸਾਜ਼ਿਸ਼ ਕਰਨ ਲੱਗੇ। ਉਸ ਸਮੇਂ ਹਿੰਦੂਆਂ ਵਿੱਚ ਇੰਨੀ ਤਾਕਤ ਨਹੀਂ ਸੀ ਕਿ ਉਹ ਮੁਗਲਾਂ ਦਾ ਸਾਹਮਣਾ ਕਰ ਸਕਣ। ਦੂਸਰੀ ਤਰਫ ਸ੍ਰੀ ਗੁਰੂ ਗੋਬਿੰਦ ਸ੍ਰੀ ਗੁਰੂ ਹਰਿ ਰਾਏ ਜੀ ਦਾ ਬੇਟਾ ਧੀਰਮੱਲ ਅਤੇ ਗੁਰਗੱਦੀ ਨਾ ਮਿਲਣ ਦੇ ਕਾਰਨ।
ਗੁਰੂ ਤੇਗ ਬਹਾਦਰ ਜੀ ਦੇ ਖਿਲਾਫ਼ ਬਹੁਤ ਸਾਰੀ ਸਾਜ਼ਿਸ਼ ਕੀਤੀਆਂ। ਉਹੀ ਸਭ ਉਹ ਗੁਰੂ ਗੋਬਿੰਦ ਸਿੰਘ ਜੀ ਨਾਲ ਵੀ ਕਰ ਰਹੇ ਸਨ। ਗੁਰੂ ਜੀ ਦੁਆਰਾ ਯੁੱਧ ਦੀਆਂ ਤਿਆਰੀਆਂ ਦੂਰ-ਦੂਰ ਤੱਕ ਫੈਲ ਗਈਆਂ। ਸੰਗਤਾਂ ਨੂੰ ਆਦੇਸ਼ ਦਿੱਤੇ ਗਏ ਕਿ ਉਹ ਗੁਰੂ ਜੀ ਨੂੰ ਸ਼ਸਤਰ ਅਤੇ ਘੋੜੇ ਭੇਟ ਕੀਤੇ ਗਏ। ਗੁਰੂ ਜੀ ਦੇ ਆਦੇਸ਼ ਮੰਨ ਕੇ ਜਲਦ ਹੀ ਤਰ੍ਹਾਂ-ਤਰ੍ਹਾਂ ਦੇ ਸ਼ਸਤਰ ਅਤੇ ਘੋੜੇ ਭੇਟ ਕੀਤੇ ਗਏ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਸੈਨਿਕ ਗਤੀਵਿਧੀਆਂ ਦੇਖ ਕੇ ਪਹਾੜੀ ਰਾਜੇ ਮਨ ਹੀ ਮਨ ਗੁਰੂ ਜੀ ਨੂੰ ਈਰਖਾ ਕਰਨ ਲੱਗੇ। ਉਹਨਾਂ ਨੂੰ ਡਰ ਸੀ ਕਿ ਕਿਤੇ ਉਹਨਾਂ ਦੀ ਰਿਆਸਤ ਗੁਰੂ ਜੀ ਇੱਕ ਸੁਤੰਤਰ ਰਾਜ੍ਯ ਨਾ ਬਣਾ ਲਏ ਜਾਣ। ਗੁਰੂ ਜੀ ਨੇ ਪਹਾੜੀ ਰਾਜਿਆਂ ਦੀ ਨਜ਼ਰ ਤੋਂ ਦੂਰ ਜਮਨਾ ਨਦੀ ਦੇ ਕਿਨਾਰੇ ਸੁੰਦਰ ਸਥਾਨ 'ਤੇ ਇੱਕ ਸੁੰਦਰ ਕਿਲ੍ਹਾ ਬਣਾਇਆ, ਜਿਸ ਨੂੰ ਨਾਂ ਦਿੱਤਾ ਗਿਆ ਪਾਉਂਟਾ ਸਾਹਿਬ। ਸੋਲਾਂ ਸੌ ਪਚੱਤਰ ਈਸਵੀ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਤੋਂ ਬਾਅਦ ਸਿੱਖਾਂ ਵਿੱਚ ਭੱਗ ਦੌੜ ਮੱਚ ਗਈ ਸੀ। ਫਿਰ ਗੁਰੂ ਜੀ ਨੇ ਬਵੰਜਾ ਵਿਦਵਾਨਾਂ ਅਤੇ ਕਵੀਆਂ ਦੀ ਸਹਾਇਤਾ 'ਤੇ ਚੰਡੀ ਦੀ ਵਾਰ ਅਕਾਲ ਉਸਤਤ ਕ੍ਰਿਸ਼ਨ ਅਵਤਾਰ ਲਿਖੀ, ਜਿਨ੍ਹਾਂ ਨੂੰ ਪੜ੍ਹ ਕੇ ਸਿੱਖਾਂ ਨੇ ਫਿਰ ਵੀਰਤਾ ਅਤੇ ਉਤਸ਼ਾਹ ਦੀ ਭਾਵਨਾ ਪੈਦਾ ਹੋਈ। ਇਹਨਾਂ ਦੇ ਨਾਲ ਹੀ ਗੁਰੂ ਜੀ ਨੇ ਉਹਨਾਂ ਸੈਨਿਕ ਅਭਿਆਸ ਸ਼ੁਰੂ ਕਰ ਦਿੱਤਾ। ਘੋੜ ਸਵਾਰੀ ਅਤੇ ਤੀਰਬਾਜ਼ੀ ਅਤੇ ਤਲਵਾਰਬਾਜ਼ੀ ਵੀ ਸਿਖਾਈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਵਿਆਹ ਦਸ ਸਾਲ ਦੀ ਉਮਰ ਵਿੱਚ ਮਾਤਾ ਜੈਤੋ ਜੀਤੋ ਜੀ ਦੇ ਨਾਲ ਸੋਲਾਂ ਸੌ ਸਤੱਤਰ ਵਿੱਚ ਹੋਇਆ। ਫਿਰ ਮਾਤਾ ਜੀ ਦੇ ਚਾਰ ਸਾਹਿਬਜ਼ਾਦੇ ਦਾ ਜਨਮ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਜੀ ਫਤਿਹ ਸਿੰਘ ਜੀ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲੀ ਵੀਡੀਓ ਅੱਗੇ ਗੁਰੂ ਜੀ ਬਾਰੇ ਜ਼ਰੂਰੀ ਗੱਲਾਂ ਅਗਲੀ ਵੀਡੀਓ ਵਿੱਚ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।